ਮਾਮੂਲੀ ਤਕਰਾਰ ਨੇ ਘਰ ਦਾ ਬੁਝਾਇਆ ਚਿਰਾਗ। ਘਰ 'ਚ ਚੱਲ ਰਹੀਆਂ ਸੀ ਵਿਆਹ ਦੀਆਂ ਤਿਆਰੀਆਂ, ਗੁਆਂਢੀਆਂ ਨੇ ਨੌਜਵਾਨ ਦਾ ਕਰਤਾ ਕਤਲ। ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦੇਈਏ ਕਿ ਇੱਕ 25 ਸਾਲਾ ਗੱਭਰੂ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਮਾਮੂਲੀ ਤਕਰਾਰ ਨੂੰ ਲੈ ਕੇ। ਦੱਸ ਦੇਈਏ ਕਿ ਗੁਆਂਢੀਆਂ ਦੇ ਨਾਲ ਮਾਮੂਲੀ ਤਕਰਾਰ ਨੂੰ ਲੈ ਕੇ ਲੜਾਈ ਝਗੜਾ ਹੋ ਗਿਆ ਸੀ ਅਤੇ ਲੜਾਈ ਝਗੜਾ ਇਸ ਕਦਰ ਵੱਧ ਗਿਆ ਕਿ ਗੁਆਂਢੀਆਂ ਨੇ ਚਾਕੂ ਦੇ ਨਾਲ ਬੇਰਹਿਮੀ ਨਾਲ ਨੌਜਵਾਨ ਦਾ ਕਤਲ ਕਰ ਦਿੱਤਾ ਤੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਨੌਜਵਾਨ ਦਾ ਅਗਲੇ ਮਹੀਨੇ ਦਾ ਵਿਆਹ ਰੱਖਿਆ ਹੋਇਆ ਸੀ, ਘਰ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਪਰ ਕਿਸੇ ਨੂੰ ਕੀ ਪਤਾ ਸੀ ਕਿ ਅਜਿਹਾ ਹੋ ਜਾਣਾ ਹੈ। ਧਾਹਾਂ ਮਾਰ-ਮਾਰ ਮਾਪੇ ਰੋ ਰਹੇ ਨੇ ਅਤੇ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਇਸ ਬਾਬਤ ਪੀੜਤ ਪਰਿਵਾਰਕ ਮੈਂਬਰਾਂ ਦਾ ਅਤੇ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ ਹੈ।
ਕੋਈ ਗੱਲ ਨਹੀਂ ਹੋਈ ਉਹਨਾਂ ਨਾਲ, ਕੋਈ ਪੈਰ ਨਹੀਂ ਹੈਗਾ ਈ। ਉਹਨਾਂ ਨੇ ਸ਼ਰਾਬਾਂ ਪੀ ਕੇ ਮੇਰੇ ਮੁੰਡੇ ਨੂੰ ਮਾਰਿਆ ਵਾ, ਚਾਕੂ ਖੋਵੋ ਖੋਵੋ ਕੇ ਮਾਰਿਆ ਮੇਰੇ ਮੁੰਡੇ ਨੂੰ।
ਸਾਹਮਣੇ ਦੇਖ ਕੇ, ਸਾਹਮਣੇ ਦੇਖ ਕੇ ਜੀ।
ਕੁਛ ਨਹੀਂ ਆਇਆ, ਕੁਛ ਨਹੀਂ ਝਗੜਾ ਆਇਆ, ਕੁਛ ਨਹੀਂ ਝਗੜਾ, ਕੋਈ ਲੜਾਈ ਨਹੀਂ ਹੋਈ।
ਹੋਇਆ ਕੀ?
ਆ ਮੇਰਾ ਮੁੰਡਾ ਇਹਨੂੰ ਛੱਡਣ ਚੱਲਾ ਸੀ, ਕੰਮ ਤੋਂ ਆਏ ਆ, ਇਹਨੂੰ ਛੱਡਣ ਚੱਲੇ, ਕਹਿੰਦੇ ਮੈਨੂੰ ਕੁੱਤਾ ਪੈ ਜਾਏਗਾ, ਮੈਨੂੰ ਛੱਡ ਆਓ।
ਰਾਤੀ ਕੰਮ ਤੋਂ ਆਏ, ਰਾਤੀ ਲੇਟ ਹੋ ਗਏ, 10 ਵੱਜ ਗਏ। ਛੱਡਣ ਚੱਲੇ ਰਾਹ 'ਚ
ਛੱਡਣ ਗਏ, ਮੇਰੇ ਮੁੰਡੇ ਦੇ ਵਿੱਚ ਘਰ ਲਿਆ ਕੇ ਮੋਟਰਸਾਈਕਲ ਬਾਹਰ ਸ਼ਰਾਬਾਂ ਪੀ ਰੱਜਿਆ ਸੀ।
ਰੱਜਿਆ ਹੋਇਆ ਸੀ ਪੂਰਾ, ਚਿੱਟੇ ਦਾ ਸਮਾਨ ਲੱਗਾ ਹੋਇਆ ਸੀ।
ਮੇਰਾ ਮੁੰਡਾ ਕਹਿੰਦਾ, ਬੜਾ ਵੀਰ ਜੀ ਵੇਖ ਕੇ ਚਲਾਓ। ਉਤੋਂ ਮੇਰੇ ਮੁੰਡੇ ਦੇ ਬਾਲਾਂ ਨੂੰ ਪੈ ਗਿਆ। ਕਹਿੰਦਾ ਤਾਂ ਮੈਂ ਤੈਨੂੰ ਦੱਸਦਾ ਵਾਂ, ਅੰਦਰ ਜਾ ਕੇ ਸਾਰੇ ਟੱਬਰ ਮਿਲ ਕੇ ਮੇਰੇ ਮੁੰਡੇ ਨੂੰ ਫੜ ਲਿਆ। ਉਤੋਂ ਉਹ ਆ ਗਿਆ, ਪਤਾ ਨਹੀਂ ਕਿੱਥੋਂ ਵਿਚਾਰਾ ਗਿਆ ਸੀ ਦਵਾਈ ਲੈਣ, ਉਹਨੂੰ ਫੜ ਕੇ ਅੰਦਰ ਖਿੱਚ ਕੇ ਚਾਕੂ ਘੁਮੋ ਘੁਮੋ ਕੇ ਮਾਰਿਆ।
ਇੱਧਰ ਇੱਧਰ ਸਾਹਮਣੇ।
ਮੈਨੂੰ ਇਨਸਾਫ ਚਾਹੀਦਾ।
ਰਾਤੀ ਸਰ ਆਪਾਂ ਕੰਮ ਕਰਕੇ ਆਏ 10 ਕੁ ਵਜੇ ਨਾਲ ਤੇ ਅਰਮਾਨ ਨਾਲ ਕੋਠੇ ਪਾਣੀ ਪੂਣੀ ਪੀ ਕੇ ਤੇ ਆਪਾਂ ਬਾਹਰ ਨੂੰ ਗਏ ਆ ਕਿ ਛੋਟੇ ਇਹਨੂੰ ਕੁੱਤੇ ਪੈ ਜਾਂਦੇ ਨੇ ਰਾਹ 'ਚ ਆਉਂਦਾ ਜੋ ਹੈਗਾ ਕੁੱਤਾ ਇੱਕ, ਤੇ ਇਹਨੂੰ ਛੱਡਣ ਜਾਂਦੇ ਇੱਥੇ ਮੋੜ ਤੱਕ, ਇਹਨੂੰ ਛੱਡ ਕੇ ਆਈਦਾ ਪੇਚੇ ਵਾਲੇ ਕਾਰਖਾਨੇ ਤੱਕ ਡੇਲੀ। ਕੱਲ੍ਹ ਇਸ ਤਰ੍ਹਾਂ ਹੀ ਜਾਂਦੇ ਹਾਂ ਉਹ ਜੀ, ਤੇ ਰਾਹ ਦੇ ਵਿੱਚ ਉਹ ਰੱਜਿਆ ਹੋਇਆ ਸੀ ਪੂਰਾ, ਮੋਟਰਸਾਈਕਲ ਤੇਰਾ ਜਾਣ ਦਾ ਵਾਇਆ ਉਸ ਰੋਕਦਾ ਹੈਗਾ, ਤੂੰ ਉਹਨੂੰ ਜਾ ਮੇਰੇ ਵਿੱਚ ਲਿਆ ਕੇ ਮੋਟਰਸਾਈਕਲ ਮਾਰਤਾ। ਉੱਤੋਂ ਕਿਹਾ ਭਾ ਮੇਰੀ ਗੱਲ ਸੁਣੋ, ਉੱਧਰੋਂ ਤੁਹਾਡਾ ਲਾਂਘਾ ਉੱਧਰੋਂ ਹੈ, ਉਹਨੂੰ ਗੱਡੀ ਕੱਢੋ। ਉਤਰ ਕੇ ਚਪੇੜਾਂ ਮਾਰਨੀ ਸ਼ੁਰੂ ਕਰਤੀਆਂ ਉਹਨੇ। ਉਹਨੇ ਦਿਨ ਉਹ ਪਿਓ ਵਿਚਾਰਾ, ਉਹਨੂੰ ਬੱਚਿਆਂ ਨੂੰ ਮੈਂ ਕਿਹਾ ਅੰਕਲ ਜੀ ਮਾੜਾ ਜਿਹਾ ਇਹਨੂੰ ਸਮਝਾਓ ਥੋੜ੍ਹਾ ਜਿਹਾ, ਅੰਦਰ ਲੈ ਕੇ ਜਾਓ, ਨਹੀਂ ਚੰਗਾ ਲੱਗਦਾ ਰੱਜੇ ਹੋਏ ਆ।
ਉਹਨਾਂ ਨੇ ਫੜ ਲਿਆ ਮੇਰੇ ਮੁੰਡੇ ਨੂੰ,
ਉਹ ਪੂਰਾ ਟੱਬਰ ਹੀ ਆ ਗਿਆ ਬਾਹਰ, ਪੂਰਾ ਟੱਬਰ ਹੀ ਫੜ ਕੇ ਕੁੱਟਣ ਲੱਗ ਪਿਆ ਸਾਰਿਆਂ ਨੂੰ।
ਸਾਰਾ ਬਾਲ ਬੂਲ ਪੱਟ ਲਿਆ, ਸਾਰੇ ਬਾਲ ਬੂਲ ਪੁੱਟ ਲਏ ਮੇਰੇ ਮੁੰਡੇ ਦੇ।
ਤੁਹਾਡੀ ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਉਹਨਾਂ ਦੇ ਨਾਲ?
ਕੋਈ ਕੁਛ ਨਹੀਂ ਹੈਗੀ ਹੈ।
ਕੋਈ ਰੰਜਿਸ਼ ਨਹੀਂ ਸੀ, ਸਗੋਂ ਪਹਿਲਾਂ ਉਹਨਾਂ ਦੇ ਘਰ 'ਚ ਕਾਠਾ 'ਚ ਕੋਠਾ ਸਾਡੇ ਪਾਪਾ ਬਣਾ ਕੇ ਦਿੰਦੇ ਰਹੇ ਨੇ, ਲੱਕੜ ਦਾ ਕੰਮ ਕਰਦੇ ਰਹੇ ਨੇ, ਪਰ ਮਨ ਦੇ ਵਿੱਚ ਪਤਾ ਨਹੀਂ ਕੀ ਹੈਗਾ ਸੀ। ਰਾਤੀ ਮੈਂ ਤੁਹਾਨੂੰ ਕਹਿੰਦਾ ਸਾਰੇ ਰੱਜੇ ਹੋਏ ਸੀ, ਪਿਓ ਪੁੱਤ ਜਿੰਨੇ ਜਵਾਈ ਸਾਰੇ ਹੀ ਰੱਜੇ ਹੋਏ ਸੀ।
ਤੇ ਕਿਨੂੰ ਹੁਣ
ਉਹਨਾਂ ਦੀ ਅੱਖਾਂ ਵੇਖਣਾ ਤੁਸੀਂ, ਉਹਨਾਂ ਕੋਲ ਤੁਰਨ ਦੀ ਵਾਹ ਨਹੀਂ ਗਈ ਸੀ।
ਕਾਹਦੇ ਨਾਲ ਮਾਰਿਆ ਉਹਨਾਂ ਨੇ?
ਉਹ ਚਾਕੂ ਨਾਲ ਮਾਰਿਆ।
ਕੋਈ ਹਥਿਆਰ ਹੈਗਾ? ਚਾਕੂ ਨਾਲ ਮਾਰਿਆ?
ਹਾਂਜੀ, ਅੰਦਰ ਉਹਨਾਂ ਨੇ
ਚਾਕੂ ਕੋਈ ਤਿੱਖਾ ਜ਼ਹਿਰੀਲਾ ਚਾਕੂ ਫੜਿਆ ਹੀ,
ਅਰੈਸਟ
ਰੱਖਿਆ ਹੋਇਆ ਸੀ ਆਪਣੇ ਘਰ।
ਜ਼ਹਿਰੀਲਾ।
ਹੋਇਆ ਕੋਈ ਬੰਦਾ?
ਅਰੈਸਟ ਦਾ ਪਤਾ ਨਹੀਂ ਗਾ, ਹਜੇ ਨਹੀਂ ਹੋਇਆ ਮੇਰੇ ਹਿਸਾਬ ਨਾਲ।
ਹੁਣ ਮੰਗ ਕੀ ਕਰਦੇ ਹੋ ਭਾਜੀ ਤੁਸੀਂ?
ਮੈਨੂੰ ਇਨਸਾਫ ਚਾਹੀਦਾ, ਮੇਰੇ ਭਰਾ ਨੂੰ, ਉਹਨਾਂ ਨੂੰ ਫਾਂਸੀ ਚਾਹੀਦੀ ਹੈ।
ਕੀ ਗੱਲ ਹੋਈ ਭਾਈ ਤੁਹਾਡੀ ਬੇਟੇ ਨਾਲ ਰਾਤੀ?
ਸਾਰੇ ਬੇਟੇ ਇੱਥੇ ਰੋਟੀ ਰਾਟੀ ਖਾ ਕੇ, ਮੇਰਾ ਭਤੀਜਾ ਰਹਿੰਦਾ ਦੂਸਰੀ ਗਲੀ ਸਾਹਮਣੇ ਗਲੀ 'ਚ ਇੱਕ ਕੁੱਤਾ ਹੁੰਦਾ ਤਾਂ ਉਹਨੂੰ ਪੈਂਦਾ ਹੁੰਦਾ, ਇੱਕ ਦੋ ਵਾਰੀ ਅੱਗੇ ਪੈ ਗਿਆ ਤਾਂ ਉਹ ਕਹਿੰਦਾ ਉਹ ਸਾਡੇ ਮੁੰਡਿਆਂ ਨੂੰ, ਵੱਡੇ ਨੂੰ ਤੇ ਛੋਟੇ ਨੂੰ ਕਹਿੰਦਾ, ਭਾਜੀ ਮੈਨੂੰ ਨਾ ਥੋੜ੍ਹਾ ਗਲੀ ਟਪਾ ਦਿਓ ਤੋ ਮੈਂ ਉੱਧਰ ਚੱਲ ਜਾਣਾ, ਕੁੱਤਾ ਪੈਂਦਾ ਤਾਂ ਕਰਕੇ। ਉਹ ਸਰ ਉਹ ਗਲੀ ਟਪਾਉਣ ਸਾਡੇ ਦੋਨੋਂ ਮੁੰਡੇ ਗਏ ਤਾਂ ਉੱਧਰੋਂ ਉਹਨਾਂ ਦਾ ਬੇਟਾ ਆਉਂਦਾ ਪਿਆ ਸੀ ਮੋਟਰਸਾਈਕਲ ਤੋਂ, ਸੋ ਸਾਡੇ ਵੱਡੇ ਬੇਟੇ ਦੇ ਪੈਰ 'ਤੇ ਮਾਰਿਆ ਉਹਨਾਂ ਨੇ ਸਰ ਮੋਟਰਸਾਈਕਲ ਤੋਂ। ਉਹ ਕਹਿੰਦਾ ਤੁਹਾਡਾ ਸਾਈਡ ਉਹ ਹੈਗਾ ਤਾਂ ਤੁਸੀਂ ਸਾਹਮਣੇ ਵਾਲੇ ਪਾਸੇ ਜਾਂ ਇੱਧਰ ਉਲਟੇ ਵਾਲੇ ਪਾਸੇ ਮੁਝੇ ਆ ਕੇ ਮਾਰ ਦਿਆ ਆਪਨੇ। ਉਹ ਉੱਥੋਂ ਉਹਨਾਂ ਨੇ ਉਤਰ ਕੇ ਉਹਨੂੰ ਚਪੇੜਾ ਚਪੂੜਾ ਵੱਡੇ ਮੁੰਡੇ ਨੂੰ ਸਾਡੀ ਮਾਰੀ, ਉਹਦੇ ਕੱਪੜੇ ਕੁਪੜੇ ਸਾਰੇ ਸਰ ਉਹਦੇ ਪਾੜ ਪੂੜ ਦਿੱਤੇ। ਉਹਨੇ ਦਿਨ ਉਹ ਸਾਡਾ ਬੜਾ ਬੇਟਾ, ਉਹ ਵਿਚਕਾਰ ਵਾਲਾ ਬੇਟਾ ਦੀਪਕ ਜਿਹਦੀ ਡੈਥ ਹੋਈ ਹੈ, ਉਹ ਆਂਦਾ ਪਿਆ ਸੀ, ਉਹਨੂੰ ਪਤਾ ਲੱਗਾ ਤਾਂ ਉੱਥੇ ਗਿਆ ਤਾਂ ਉਹਨਾਂ ਨੇ ਸਰ ਸਾਡੇ ਬੇਟੇ ਨੂੰ ਫੜ ਕੇ ਉਹਨੇ ਸਾਰੇ ਟੱਬਰ ਨੇ, ਉਹਦੀ ਮਾਂ, ਉਹਦੀ ਭੈਣ, ਉਹਦੇ ਦੋ ਭਰਾ, ਉਹਦਾ ਜੀਜਾ, ਉਹਦਾ ਡੈਡੀ, ਸਾਰੇ ਨੇ ਸਾਡੇ ਦੀਪਕ ਨੂੰ ਫੜ ਕੇ ਸਰ ਬੜਾ ਕੁੱਟਿਆ, ਉਹਦਾ ਬਾਲ ਪੁੱਟਿਆ, ਉਹਦੇ ਸਿਰ 'ਚੋਂ ਖੂਨ ਕੱਢਿਆ। ਇੱਧਰੋਂ ਫਿਰ ਉਹਨਾਂ ਛੁਰਾ ਨੁਮਾ ਕੋਈ ਚੀਜ਼ ਮਾਰਿਆ ਸਰ, ਸਾਡੇ ਬੇਟੇ ਦੀ ਇੱਥੋਂ ਸਾਰੀ ਮੱਖੀ ਬਾਹਰ ਆ ਗਈ ਹੈ।
ਕੀ ਇਨਸਾਫ ਚਾਹੁੰਦੇ ਪੁਲਿਸ ਤੋਂ?
ਸਰ ਮੈਨੂੰ ਚਾਹੀਏ ਕਿ ਮੈਨੂੰ ਇਨਸਾਫ ਚਾਹੀਦਾ, ਜਿੱਦਾਂ ਮੇਰਾ ਬੇਟਾ ਗਿਆ ਨਾ, ਉਹਨਾਂ ਦੇ ਬੇਟੇ ਨੂੰ ਵੀ ਫਾਂਸੀ ਹੋਣੀ ਚਾਹੀਦੀ ਸਰ।
ਪਤਾ ਲੱਗੇ ਕਿਸੇ ਦਾ ਜਾਂਦਾ ਨਾ ਤੇ ਕਿੱਦਾਂ ਦੁੱਖ ਹੁੰਦਾ।
ਕਿੰਨੇ ਕਿੰਨੇ ਸਾਲ ਦਾ ਸੀ ਮੁੰਡਾ?
24 ਸਾਲਾਂ ਦਾ ਬੇਟਾ ਹੀ ਬਾਊ ਜੀ ਮੇਰਾ।
ਵਿਆਹ ਹੋ ਗਿਆ ਸੀ?
ਨਹੀਂ ਸਰ, ਅਗਲੇ ਨੂੰ ਕਹਿਣ ਵਾਲੇ ਤਾਈ ਆਪਾਂ ਦੇਖੋ ਮਿਸਤਰੀ ਲਾਇਆ ਹੋਇਆ ਸੀ ਸਰ, ਮਜ਼ਦੂਰ ਆਦਮੀ, ਥੋੜਾ ਥੋੜਾ ਇਹ ਕੰਮ ਕਰਾਉਂਦੇ ਪਏ।
ਅਗਲੇ ਮਹੀਨੇ ਵਿਆਹ ਸੀ। ਸਾਰਾ ਕੰਮ ਕਰਾਉਂਦੇ ਸੀ ਇੱਧਰ ਘਰ ਦਾ।
ਗੁੱਡ ਆਫਟਰਨੂਨ ਜੀ, ਮੈਂ ਸੁਰਿੰਦਰ ਸਿੰਘ, ACP central Amritsar posted ਹਾਂ। ਇੱਕ ਸਾਡੇ ਥਾਣਾ ਗੇਟ ਹਕੀਮਾਂ ਦੇ ਏਰੀਏ ਦੇ ਵਿੱਚ ਕੱਲ੍ਹ ਰਾਤ 10:45 ਵਜੇ ਇੱਕ ਝਗੜਾ ਹੋਇਆ ਸੀ ਗੁਰਬਖਸ਼ ਨਗਰ ਏਰੀਆ ਗਲੀ ਨੰਬਰ 3 ਦੇ ਵਿੱਚ, ਜਿਹਦੇ ਵਿੱਚ ਇੱਕ ਦੀਪਕ ਨਾਂ ਦਾ ਵਿਅਕਤੀ ਜਿਹੜਾ ਉਹ ਇੰਜਰਡ ਹੋਇਆ ਸੀ। ਏਜ ਇਹਦੀ 24 ਸਾਲ ਆ ਔਰ ਕਾਰਪੈਂਟਰ ਦਾ ਕੰਮ ਕਰਦਾ ਆ, ਜਿਹਦੀ ਆਪਣੇ ਇਹਨਾਂ ਦੇ ਗੁਆਂਢੀਆਂ ਦੇ ਨਾਲ ਹੀ ਝਗੜਾ ਹੋਇਆ ਸੀ। ਮੋਟਰਸਾਈਕਲ ਵੱਜਣ ਦੇ ਇਹਨਾਂ ਦੇ ਵਿੱਚ ਮੋਟਰਸਾਈਕਲ ਜਤਿਨ ਨਾਂ ਦੇ ਲੜਕੇ ਨੇ ਮਾਰਿਆ ਸੀ, ਜਿਹੜਾ ਇਹਨਾਂ ਦੇ ਆਪਸ ਵਿੱਚ ਝਗੜਾ ਹੋਇਆ, ਜਿਹਦੇ ਵਿੱਚ ਜਿਹੜਾ ਵਾ ਦੀਪਕ ਦੀ ਕੋਈ ਨੁਕੀਲੀ ਚੀਜ਼ ਵੱਜਣ ਨਾਲ ਪੇਟ ਦੇ ਵਿੱਚ ਉਹਦੀ ਡੈਥ ਹੋ ਗਈ ਸੀ ਜਾ ਕੇ ਹਸਪੀਟਲ। ਅਤੇ ਅਸੀਂ ਪੰਜ ਵਿਅਕਤੀਆਂ ਦੇ ਖਿਲਾਫ ਇਹਦੇ ਵਿੱਚ ਜਿਹੜਾ ਵਾ ਮੁਕੱਦਮਾ ਦਰਜ ਕੀਤਾ ਹੈ। ਇੱਕ ਜਤਿਨ, ਇੱਕ ਦਾ ਬ੍ਰਦਰ ਆਕਾਸ਼ ਆ, ਇੱਕ ਇਹਨਾਂ ਦਾ ਜੀਜਾ ਆ ਸੁਖਪ੍ਰੀਤ ਔਰ ਦੋ ਇਹਨਾਂ ਦੇ ਮਦਰ ਫਾਦਰ। ਪੰਜਾਂ ਜਣਿਆਂ ਦੇ ਖਿਲਾਫ ਹਰੀ ਸ਼ੰਕਰ ਦੇ ਬਿਆਨਾਂ ਦੇ ਉੱਤੇ FIR ਦਰਜ ਕੀਤੀ ਗਈ ਹੈ ਔਰ ਜਿਹਦੇ ਵਿੱਚ ਅਸੀਂ ਇਹਨਾਂ ਦੇ ਘਰਾਂ ਦੇ ਉੱਤੇ ਛਾਪੇਮਾਰੀ ਕੀਤੀ ਹੈ ਔਰ ਇਹਨਾਂ ਦੇ ਰੇਡ ਕੀਤੇ ਜਾ ਰਹੇ ਔਰ ਜਲਦੀ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।